Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਬਾਣੀ ਸ੍ਰੀ ਰਵਿਦਾਸ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਦੇ ਅੰਦਰ ਪੰਜਵੇਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ੍ਰੀ ਤੋਂ ਭਾਵ ਸੁਭਾਏਮਾਨ ਭਗਤ ਰਵਿਦਾਸ ਜੀ ਉਹਦੀ ਬਾਣੀ ਉਚਾਰਨ ਕੀਤੀ, ਬਾਣੀ ਦਰਜ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਇਸ ਸ਼ਬਦ ਵਿੱਚ ਭਗਤ ਰਵਿਦਾਸ ਜੀ ਪਤੀ ਬਰਤਾ ਧਰਮ ਵਾਲੀ ਇਸਤਰੀ ਦਾ ਦ੍ਰਿਸ਼ਟਾਂਤ ਦੇ ਕਰਕੇ ਪਰਮਾਰਥ ਦੇ ਵਿਚਾਰ ਨੂੰ ਦੱਸ ਰਹੇ ਆ। ਸਹਿ ਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲੀਆ ਮਾਨੈ। ਹੇ ਭਾਈ, ਜਿਵੇਂ ਸਹਿ ਪਤੀ ਦੀ ਸਾਰ ਖਬਰ ਭਾਵ ਮਿਲਾਪ ਦੀ ਕਦਰ ਨੂੰ ਇੱਕ ਸੁਹਾਗਵੰਤੀ ਇਸਤਰੀ ਹੀ ਜਾਣ ਸਕਦੀ ਹੈ, ਜੋ ਆਪਣੇ ਗੁਣਾਂ ਜਾਇਦਾਦ ਆਦਿ ਦਾ ਅਭਿਮਾਨ ਹੰਕਾਰ ਛੱਡ ਕੇ ਸੁਖ ਆਨੰਦ ਦੇ ਸਹਿਤ ਰਲੀਆਂ ਖੁਸ਼ੀਆਂ ਮਾਣਦੀ ਹੈ। ਤਨ ਮਨ ਦੇ ਨ ਅੰਤਰ ਰਾਖੈ, ਅਵਰਾ ਦੇਖ ਨ ਸੁਨੈ ਅਭਾਖੈ। ਜੋ ਆਪਣਾ ਤਨ ਸਰੀਰ ਤੇ ਮਨ ਹਿਰਦਾ ਵੀ ਪਤੀ ਦੀ ਆਗਿਆ ਵਿੱਚ ਦਿੰਦੀ ਆ ਅਤੇ ਅੰਤਰ ਭੇਦ ਫਰਕ ਆਦਿ ਨਹੀਂ ਰੱਖਦੀ, ਨਾ ਹੀ ਕਿਸੇ ਅਵਰਾ ਹੋਰਨਾਂ ਦੇ ਪਤੀਆਂ ਵੱਲ ਵੇਖਦੀ, ਨਾ ਹੀ ਹੋਰਨਾਂ ਦੇ ਪਤੀਆਂ ਦੀਆਂ ਗੱਲਾਂ ਸੁਣਦੀ ਅਤੇ ਹੋਰਨਾਂ ਮਰਦਾਂ ਦੀ ਵਡਿਆਈ ਦੀਆਂ ਗੱਲਾਂ ਅਭਾਖੈ ਬੋਲਣ ਤੋਂ ਰਹਿਤ ਹੁੰਦੀ ਵਾ ਅਭਾਖੈ ਨਿੰਦਤ ਬਚਨ ਨਹੀਂ ਬੋਲਦੀ, ਭਾਵ ਕੋਈ ਵੀ ਬਚਨ ਨਹੀਂ ਬੋਲਦੀ। ਸੋ ਕਤ ਜਾਣੈ ਪੀਰ ਪਰਾਈ, ਜਾ ਕੈ ਅੰਤਰ ਦਰਦ ਨ ਪਾਈ। ਰਹਾਉ। ਉਹ ਮਹਾਤਮਾ ਰੂਪੀ ਸੁਹਾਗਣ ਪਰਾਈ ਅਵਿਦਿਆ ਆਦਿ ਪੀੜਾ ਨੂੰ ਕਿੱਥੇ ਜਾਣਦੀ ਹੈ, ਜਿਸ ਦੇ ਅੰਦਰ ਹਿਰਦੇ ਵਿੱਚ ਵਿਛੋੜੇ ਦੀ ਦਰਦ ਪੀੜਾ ਪਾਈ ਹੀ ਨਹੀਂ ਜਾਂਦੀ, ਕਿਉਂਕਿ ਉਹ ਹਰ ਵਕਤ ਮਿਲੀ ਹੀ ਰਹਿੰਦੀ ਹੈ। ਅਥਵਾ ਉਹ ਪਰਾਈ ਪ੍ਰੇਮ ਦੀ ਪੀੜਾ ਨੂੰ ਕਿਵੇਂ ਜਾਣ ਸਕਦੀ, ਜਿਸ ਦੇ ਅੰਦਰ ਕਦੇ ਪ੍ਰੇਮ ਦੀ ਪੀੜਾ ਪਈ ਹੀ ਨਹੀਂ ਹੈ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰ ਰਹੇ ਆ। ਦੁਖੀ ਦੁਹਾਗਨ ਦੁਇ ਪਖ ਹੀਨੇ, ਜਿਨ ਨਾਹ ਨਿਰੰਤਰ ਭਗਤ ਨ ਕੀਨੇ। ਜਿਵੇਂ ਪ੍ਰਤੱਖ ਛੁੱਟੜ ਇਸਤਰੀ ਦੁਖੀ ਅਤੇ ਦੋਏ ਪੱਖ ਦੋਵੇਂ ਪੱਖ ਭਾਵ ਸਹੁਰਿਆਂ ਤੇ ਪੇਕਿਆਂ ਦੇ ਸੁੱਖਾਂ ਵੱਲੋਂ ਵੀ ਹੀਨੀ ਖਾਲੀ ਰਹਿੰਦੀ ਆ, ਇਉਂ ਮਨਮੁਖ ਰੂਪੀ ਦੁਹਾਗਣ ਵਿਵਹਾਰਕ ਤੇ ਪਰਮਾਰਥ ਜਾਂ ਲੋਕ ਪਰਲੋਕ ਦੇ ਦੋਵੇਂ ਪੱਖਾਂ ਤੋਂ ਹੀਣ ਹੋਣ ਕਰਕੇ ਦੁਖੀ ਰਹਿੰਦੀ ਹੈ। ਭਾਵ ਇਸ ਲੋਕ ਵਿੱਚ ਭਗਤੀ ਆਦਿ ਗੁਣ ਨਾ ਹੋਣ ਕਰਕੇ ਸਤਿਕਾਰ ਨਹੀਂ ਹੈ ਤੇ ਪਰਲੋਕ ਵਿੱਚ ਵੀ ਕੋਈ ਆਦਰ ਮਾਣ ਨਹੀਂ ਹੁੰਦਾ। ਜਿਸ ਨੇ ਨਾਹ ਪਤੀ ਪਰਮੇਸ਼ਰ ਦੀ ਨਿਰੰਤਰ ਕਹੀਏ ਇੱਕ ਰਸ ਭਗਤੀ ਨਹੀਂ ਕੀਤੀ। ਪੁਰਸਲਾਤ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ। ਪਰ ਅੱਗੇ ਜੋ ਬੈਤਰਨੀ ਨਦੀ ਨਰਕਾਂ ਦੀ ਅੱਗ ਉੱਪਰ ਪੁਰਸਲਾਤ ਕਹੀਏ ਸਲਾਤਲ ਮੁਸਤਕੀਮ, ਸਲਾਤ ਭਾਵ ਸਲ ਭਾਵ ਅਤਿਅੰਤ ਦੁੱਖਾਂ ਵਾਲਾ ਪੁਰ ਹੁੰਦਾ ਪੁਲ ਹੈ, ਉਸ ਦਾ ਪੰਥ ਰਸਤਾ ਪਾਰ ਕਰਨਾ ਬਹੁਤ ਦੁਹੇਲਾ ਕਠਨਤਾਈ ਵਾਲਾ ਔਖਾ ਹੈ। ਜਿਸ ਰਸਤੇ ਉੱਪਰ ਭਾਵ ਨਾਲ ਕੋਈ ਵੀ ਦੁਨੀਆ ਦਾ ਸੰਗ ਸਾਥੀ ਸੱਜਣ ਮਿੱਤਰ ਨਹੀਂ ਹੁੰਦਾ, ਵਾ ਪੁੰਨ ਰੂਪੀ ਕੋਈ ਸੰਗੀ ਨਹੀਂ ਹੁੰਦਾ ਅਤੇ ਜਪ ਤਪ ਰੂਪੀ ਕੋਈ ਸਾਥ ਨਹੀਂ ਹੁੰਦਾ। ਉੱਥੇ ਕੇਵਲ ਜੀਵਾਤਮਾ ਇਕੱਲਾ ਹੀ ਗਵਨ ਕਹੀਏ ਜਾਂਦਾ ਹੈ। ਦੁਖੀਆ ਦਰਦਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਹੇ ਪਰਮੇਸ਼ਰ, ਤੂੰ ਦਰਦਵੰਦ ਪੀੜਾ ਮੇਟਣ ਵਾਲਾ ਹੈ ਵਾ ਪੀੜਾ ਨੂੰ ਬੰਦ ਕਰ ਦੇਣ ਵਾਲਾ ਹੈ। ਮੈਂ ਦੁਖੀਆ ਦੁਖੀ ਹੋ ਕੇ ਤੇਰੇ ਦੁਆਰੇ ਆਇਆ, ਅਥਵਾ ਹੇ ਦਰਦਵੰਦ ਦਰਦਾਂ ਨੂੰ ਸਮਝਣ ਵਾਲੇ ਰੱਖਿਅਕ ਦਿਆਲੂ ਪਰਮੇਸ਼ਰ, ਮੈਂ ਵਿਕਾਰਾਂ ਵੱਲੋਂ ਦੁਖੀ ਹੋ ਕੇ ਤੇਰੇ ਸਾਧ ਸੰਗਤ ਰੂਪੀ ਦਰ ਵਿੱਚ ਆਇਆ। ਮੇਰੇ ਹਿਰਦੇ ਅੰਦਰ ਤੇਰੇ ਦਰਸ਼ਨਾਂ ਦੀ ਬਹੁਤ ਪਿਆਸ ਤ੍ਰੇਹ ਲੱਗੀ ਹੋਈ ਹੈ। ਮੈਂ ਸੁਣਿਆ ਹੈ ਕਿ ਕਿਸੇ ਭਗਤ ਨੇ ਤੇਰੇ ਦਰ ਤੋਂ ਜਵਾਬ ਨਹੀਂ ਪਾਉਣਾ ਕੀਤਾ, ਭਾਵ ਜੋ ਵੀ ਤੇਰੀ ਸ਼ਰਨ ਵਿੱਚ ਤੇਰੇ ਦਰਸ਼ਨਾਂ ਦੀ ਚਾਹਨਾ ਰੱਖ ਕੇ ਆਇਆ ਹੈ, ਤੂੰ ਉਸ ਨੂੰ ਇਨਕਾਰ ਨਹੀਂ ਕੀਤਾ, ਅਰਥਾਤ ਪ੍ਰਤੱਖ ਹੋ ਕੇ ਦਰਸ਼ਨ ਬਖਸ਼ਿਸ਼ ਕੀਤੇ ਹਨ। ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ ਮੇਰੀ। ਭਗਤ ਰਵਿਦਾਸ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭੂ ਪਰਮੇਸ਼ਰ ਪਿਆਰੇ, ਮੈਂ ਤੁਹਾਡੀ ਸਰਨ ਓਟ ਪਨਾਹ ਵਿੱਚ ਆਇਆ ਹਾਂ। ਹੁਣ ਜਿਉਂ ਜਿਵੇਂ ਤੁਸੀਂ ਜਾਣੋ ਤਿਵੇਂ ਹੀ ਮੇਰੀ ਗਤ ਕਲਿਆਣ ਕਰਨਾ ਕਰੋ। ਸੂਹੀ ਭਗਤ ਰਵਿਦਾਸ ਜੀ ਵੈਰਾਗਮਈ ਪ੍ਰਕਰਨ ਦੁਆਰਾ ਉਪਦੇਸ਼ ਕਥਨ ਕਰ ਰਹੇ ਆ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ। ਜੋ ਵੀ ਜ਼ਿੰਦਗੀ ਉਮਰ ਦਾ ਦਿਨ ਦਿਵਸ ਆਉਂਦਾ, ਉਹ ਹੀ ਦਿਨ ਚਲਿਆ ਜਾਂਦਾ, ਭਾਵ ਉਮਰ ਘਟਦੀ ਜਾ ਰਹੀ ਹੈ। ਇਸ ਸੰਸਾਰ ਤੋਂ ਸਭ ਨੇ ਰਵਾਨਾ ਹੋਣਾ ਕਰਨਾ, ਕਿਸੇ ਦਾ ਵੀ ਇੱਥੇ ਰਹਿਣਾ ਇਸਤਤ ਨਹੀਂ ਹੈ।
ਸੰਗ ਚਲਤ ਹੈ ਹਮ ਭੀ ਚਲਨਾ, ਦੂਰ ਗਵਨ ਸਿਰ ਊਪਰ ਮਰਨਾ। ਸਾਡਾ ਸੰਗ ਸਾਥ ਚਲਿਆ ਜਾ ਰਿਹਾ ਹੈ, ਵਾ ਸੰਗੀ ਇੰਦਰੇ ਜਾ ਰਹੇ ਹਨ, ਭਾਵ ਹੌਲੀ ਹੌਲੀ ਕਮਜ਼ੋਰ ਹੁੰਦੇ ਜਾ ਰਹੇ। ਅਤੇ ਹਮ ਤੋਂ ਭਾਵ ਅਸੀਂ ਵੀ ਇੱਕ ਦਿਨ ਚੱਲਣਾ ਜਾਣਾ ਕਰਨਾ ਹੈ। ਪਰਲੋਕ ਦਾ ਰਸਤਾ ਗਵਨ ਜਾਣਾ ਬਹੁਤ ਦੂਰ ਹੈ। ਵਾ ਜੋ ਮਰ ਜਾਣਾ ਬਹੁਤ ਦੂਰ ਸਮਝਿਆ ਸੀ, ਉਹ ਮਰਨਾ ਮੌਤ ਦਾ ਸਮਾਂ ਸਿਰ ਉੱਤੇ ਹੀ ਮੰਡਰਾ ਰਿਹਾ। ਵਾ ਉਹ ਦੂਰ ਦੇਸ਼ ਦਾ ਗਵਨ ਸਫ਼ਰ ਬਹੁਤ ਦੂਰ ਭਾਵ ਲੰਬਾ ਹੈ, ਪਰ ਉੱਥੇ ਪਹੁੰਚਾਉਣ ਵਾਲੀ ਮੌਤ ਸਿਰ ਉੱਪਰ ਹੀ ਖੜੋਤੀ ਹੋਈ ਆ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਨਾ। ਰਹਾਉ। ਹੇ ਇਆਨਾ, ਇਆਣੇ ਅਗਿਆਤ ਜੀਵ, ਤੂੰ ਕੀ ਅਵਿਦਿਆ ਪ੍ਰਮਾਦਤਾਈ ਦੀ ਨੀਂਦ ਵਿੱਚ ਸੁੱਤਾ ਆਇਆ? ਤੂੰ ਗਿਆਨ ਅਵਸਥਾ ਵਿੱਚ ਜਾਗਣਾ ਕਰ। ਤੈ ਕਹੀਏ ਤੂੰ ਆਪਣੇ ਜਿਉਣ ਨੂੰ ਇਸ ਜੱਗ ਸੰਸਾਰ ਵਿੱਚ ਸੱਚਾ ਕਰਕੇ ਜਾਣਨਾ ਕੀਤਾ ਆ। ਤੂੰ ਕਹਿੰਦਾ ਹੈ ਮੈਂ ਨਾ ਮਰੂੰ ਮਰਬੋ ਸੰਸਾਰਾ, ਮੈਂ ਤਾਂ ਮਰਨਾ ਹੀ ਨਹੀਂ, ਸਾਰੇ ਸੰਸਾਰ ਨੇ ਮਰ ਜਾਣਾ ਹੈ। ਰਹਾਉ। ਬਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਆ। ਜਿਨ ਜੀਉ ਦੀਆ ਸੋ ਰਿਜਕ ਅੰਬਰ ਆਵੈ, ਸਭ ਘਟ ਭੀਤਰ ਹਾਟ ਚਲਾਵੈ। ਜਿਸ ਪਰਮੇਸ਼ਰ ਨੇ ਇਹ ਜ਼ਿੰਦਗੀ ਜੀਵਨ ਦਿੱਤਾ ਹੈ, ਉਹ ਆਪ ਹੀ ਰੋਜੀ ਅਪੜਾਉਂਦਾ ਪਚਾਉਂਦਾ ਹੈ। ਉਹ ਸਾਰਿਆਂ ਘਟ ਸਰੀਰਾਂ ਦੇ ਭੀਤਰ ਵਿੱਚ ਸਥਿਤ ਹੋ ਕਰਕੇ ਸਭ ਦੀ ਪਰਾਲਬਧ ਅਨੁਸਾਰ ਪਾਲਣਾ ਪੋਸ਼ਣਾ ਰੂਪ ਹੱਟ ਚਲਾ ਰਿਹਾ ਹੈ। ਕਰ ਬੰਦਗੀ ਛਾੜ ਮੈਂ ਮੇਰਾ, ਹਿਰਦੈ ਨਾਮ ਸਮਾਰ ਸਵੇਰਾ। ਇਸ ਕਰਕੇ ਹੇ ਭਾਈ, ਪਰਮੇਸ਼ਰ ਦੀ ਬੰਦਗੀ ਭਾਵ ਭਗਤੀ ਕਰ ਅਤੇ ਇਸ ਦੇਹੀ ਦੇ ਮੈਂ ਹੰਗਤਾ ਤੇ ਪਦਾਰਥਾਂ ਦੀ ਮੇਰਾ ਅਪਣੱਤ ਤਿਆਗਣਾ ਕਰ। ਸਵੇਰਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਹਿਰਦੈ ਮਨ ਵਿੱਚ ਪਰਮੇਸ਼ਰ ਦੇ ਨਾਮ ਨੂੰ ਯਾਦ ਕਰ ਵਾ ਹਿਰਦੇ ਵਿੱਚ naamsimran ਦਾ ਇਹੋ ਮਨੁੱਖਾ ਜਨਮ ਹੀ ਸਾ ਵੇਰਾ ਕਹੀਏ ਸਾ ਸ੍ਰੇਸ਼ਟ ਵੇਰਾ ਵੇਲਾ ਹੈ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਦੇਖ, ਤੇਰਾ ਅਮੋਲਕ ਮਨੁੱਖਾ ਜਨਮ ਵਿਅਰਥ ਹੀ ਸਰਾਨੋਂ ਬਤੀਤ ਹੋ ਰਿਹਾ, ਪਰ ਤੂੰ ਆਪਣਾ ਪਰਲੋਕ ਦਾ ਪੰਥ ਰਸਤਾ ਸੰਵਾਰਨਾ ਨਹੀਂ ਕੀਤਾ। ਪਰ ਜਦੋਂ ਮੌਤ ਰੂਪੀ ਸਾਂਝ ਸ਼ਾਮ ਪੈ ਗਈ, ਉਸ ਵੇਲੇ ਦਸਾਂ ਇੰਦਰੀਆਂ ਰੂਪੀ ਦਸੇ ਦਿਸ਼ਾਵਾਂ ਵਿੱਚ ਜੜਤਾ ਰੂਪੀ ਅੰਧਿਆਰਾ ਹਨੇਰਾ ਛਾ ਜਾਵੇਗਾ, ਭਾਵ ਸਭ ਇੰਦਰੀਆਂ ਬੰਦ ਹੋ ਜਾਣਗੀਆਂ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ।
ਭਗਤ ਰਵਿਦਾਸ ਜੀ ਕਥਨ ਕਰਦੇ ਕਿ ਹੇ ਨਿਦਾਨ ਪੋਲਾ ਬੋਲਣਾ, ਨੰਨੇ ਨੂੰ ਸਿਹਾਰੀ, ਦੱਦੇ ਨੂੰ ਕੰਨਾ ਹੈ, ਧੱਦੇ ਨੂੰ ਕੰਨਾ ਹੁੰਦਾ ਫਿਰ ਨਿਧਾਨ। ਇਹ ਨਿਦਾਨ ਭਾਵ ਅੰਤ ਨੂੰ ਕਹਿੰਦੇ ਬਾਲਕ ਦੀ ਨਿਆਈ ਦੀਵਾਨੇ ਝੱਲੇ ਮਨੁੱਖਾ ਵਾ ਨਿਦਾਨ ਮੂਰਖ ਵਾ ਨਿਦਾਨ ਅੰਤ ਦੇ ਸਮੇਂ ਵੱਲੋਂ ਅਣਜਾਣ ਬੇਸਮਝ ਪੁਰਖਾ, ਤੂੰ ਪਰਮੇਸ਼ਰ ਦੇ ਸੱਚੇ ਨਾਮ ਨੂੰ ਚੇਤਸ ਯਾਦ ਨਹੀਂ ਕਰਦਾ। ਜਿਸ ਦੁਨੀਆ ਨਾਲ ਤੂੰ ਮੋਹ ਕਰਦਾ ਹੈ ਉਹ ਤਾਂ ਫਨ ਫਨਾਹ ਦਾ ਖਾਨੇ ਘਰ ਭਾਵ ਨਾਸ਼ਵੰਤ ਹੈ, ਉਹ ਦੁਨੀਆ ਫਨਾਹ ਹੋ ਜਾਣ ਵਾਲੀ ਹੈ। ਵਾ ਫਨ ਧੋਖੇ ਦਾ ਖਾਨੇ ਘਰ ਹੈ, ਵਾ ਜਿਸ ਖਾਨੇ ਘਰ ਭਾਵ ਸਰੀਰ ਵਿੱਚ ਚਿੱਤ ਲਾਇਆ ਉਹ ਫਨ ਨਾਸ਼ ਹੋ ਜਾਣ ਵਾਲਾ ਹੈ। ਸੂਹੀ ਕਿਸੇ ਮਾਇਆ ਵਿੱਚ ਫਸੇ ਮਨੁੱਖ ਨੂੰ ਉਪਦੇਸ਼ ਕਥਨ ਕਰ ਰਹੇ ਭਗਤ ਜੀ। ਉੱਚੇ ਮੰਦਰ ਸਾਲ ਰਸੋਈ, ਏਕ ਘਰੀ ਫੁਨ ਰਹਿਨ ਨ ਹੋਈ। ਹੇ ਭਾਈ, ਜੋ ਉੱਚੇ ਮੰਦਰ ਘਰ ਮਹੱਲ ਅਤੇ ਸਾਲ ਰਸੋਈ ਰਸੋਈ ਆਲਾ ਰਸੋਈ ਸ਼ਾਲਾ ਭਾਵ ਰਸੋਈ ਦੀ ਸੁੰਦਰ ਸਾਲ ਜਗ੍ਹਾ ਹੈ, ਫੁਨ ਪੁਨਹ ਅੰਤ ਦੇ ਵੇਲੇ ਇਹਨਾਂ ਸੋਹਣੇ ਮਕਾਨਾਂ ਵਿੱਚ ਇੱਕ ਘੜੀ ਮਾਤਰ ਰਹਿਣ ਰਹਿਣਾ ਨਹੀਂ ਹੋਵੇਗਾ। ਭਾਵ ਜੀਵਾਤਮਾ ਨੂੰ ਜਮਦੂਤ ਪਰਲੋਕ ਵੱਲ ਲੈ ਜਾਣਗੇ ਅਤੇ ਸਰੀਰ ਨੂੰ ਸੰਬੰਧੀ ਆਦਿਕ ਸ਼ਮਸ਼ਾਨ ਭੂਮੀ ਵਿੱਚ ਲੈ ਜਾਣਗੇ। ਇਹੋ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਰਹਾਉ। ਪਾਤਸ਼ਾਹ ਫਰਮਾਉਂਦੇ ਹਨ ਭਗਤ ਸਾਹਿਬ ਜੀ ਦੇ ਰਾਹੀਂ, ਇਹੋ ਤਨ ਸਰੀਰ ਐਸਾ ਜਿਹਾ ਹੈ ਜਿਸ ਪ੍ਰਕਾਰ ਘਾਸ ਘਾਹ ਦੀ ਟਾਟੀ ਹੁੰਦਾ, ਛਪਰੀ ਹੁੰਦੀ, ਜਿਵੇਂ ਘਾਸ ਘਾਹ ਜਲ ਗਿਓ ਸੜ ਜਾਂਦਾ ਤਾਂ ਸੁਆਹ ਬਣ ਕੇ ਮਿੱਟੀ ਵਿੱਚ ਰਲ ਮਿਲ ਜਾਂਦਾ, ਇਉਂ ਸਰੀਰ ਵੀ ਸੜ ਕੇ ਮਿੱਟੀ ਰੂਪ ਹੋ ਜਾਂਦਾ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਭਾਈ ਬੰਧ ਕੁਟੰਬ ਸਹੇਰਾ, ਓਏ ਵੀ ਲਾਗੇ ਕਾਢ ਸਵੇਰਾ। ਅੰਤ ਨੂੰ ਭਾਈ ਭਰਾ ਬੰਧ ਸੰਬੰਧੀ ਕੁਟੰਬ ਪਰਿਵਾਰ ਅਤੇ ਸਹੇਰਾ ਮਿੱਤਰ ਸੱਜਣ ਆਦਿ ਵਾ ਸਹੇਰਾ ਇਕੱਤਰ ਕੀਤਾ ਹੋਇਆ ਪਦਾਰਥ ਆਦਿ, ਓਏ ਉਹ ਸਾਰੇ ਸੰਬੰਧੀ ਆਦਿ ਵੀ ਇਹ ਕਹਿਣ ਲੱਗ ਪੈਂਦੇ ਕਿ ਇਸ ਨੂੰ ਸਵਖਤੇ ਸ਼ੀਘਰ ਹੀ ਬਾਹਰ ਕੱਢਣਾ ਕਰੋ। ਘਰ ਕੀ ਨਾਰ ਉਰਹਿ ਤਨ ਲਾਗੀ, ਉਹ ਤਉ ਭੂਤ ਭੂਤ ਕਰ ਭਾਗੀ। ਆਪਣੇ ਘਰ ਦੀ ਨਾਰ ਇਸਤਰੀ ਭਾਵ ਘਰ ਵਾਲੀ ਜੋ ਉਰਹਿ ਦਿਲ ਵਿੱਚ ਵਸੀ ਹੋਈ ਤੇ ਤਨ ਸਰੀਰ ਨਾਲ ਲੱਗੀ ਰਹਿੰਦੀ ਸੀ, ਵਾ ਉਰਹਿ ਛਾਤੀ ਦੇ ਤਨ ਨਾਲ ਲੱਗੀ ਰਹਿੰਦੀ ਸੀ, ਉਹ ਤੋ ਉਹ ਤਾਂ ਕਹਿੰਦੇ ਪਾਤਸ਼ਾਹ ਕਹਿੰਦੇ ਭੂਤ ਭੂਤ ਪ੍ਰੇਤ ਪ੍ਰੇਤ ਕਹਿ ਕੇ ਦੂਰ ਭੱਜ ਜਾਂਦੀ ਆ। ਭਾਵ ਮੁਰਦਾ ਹੋਏ ਸਰੀਰ ਤੋਂ ਤੇਰੀ ਘਰਵਾਲੀ ਨੂੰ ਵੀ ਡਰ ਲੱਗੇਗਾ। ਕਹਿ ਰਵਿਦਾਸ ਸਭੈ ਜਗ ਲੂਟਿਆ, ਹਮ ਤਉ ਏਕ ਰਾਮ ਕਹਿ ਛੂਟਿਆ।
ਭਗਤ ਰਵਿਦਾਸ ਜੀ ਕਥਨ ਕਰ ਰਹੇ ਆ ਕਿ ਇਸ ਪ੍ਰਕਾਰ ਸਭੈ ਭਾਵ ਸਾਰਾ ਸੰਸਾਰ ਹੀ ਮਾਇਆ ਦੇ ਮੋਹ ਵਿਕਾਰਾਂ ਨੇ ਲੁੱਟ ਲਿਆ ਹੈ। ਫਿਰ ਪ੍ਰਸ਼ਨ ਸੀ, ਹੇ ਭਗਤ ਜੀ, ਕੀ ਤੁਸੀਂ ਵੀ ਲੁੱਟੇ ਗਏ ਹੋ? ਉੱਤਰ ਦਿੰਦੇ, ਨਹੀਂ। ਹਮ ਅਸੀਂ ਤੋ ਏਕ ਇੱਕ ਰਾਮ ਪਰਮੇਸ਼ਰ ਦੇ ਨਾਮ ਨੂੰ ਕਹਿ ਆਖ ਕਰਕੇ, ਜਪ ਕਰਕੇ, ਅਰਾਧ ਕਰਕੇ ਛੁੱਟ ਗਏ ਹਾਂ। ਵਾਹਿਗੁਰੂ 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 ਜੀ ਕਾ khalsa, waheguru ji ਕੀ ਫਤਿਹ।